ਕਿਵੇਂ ਦੇਖਦੇ ਹੋ?
ਲੋਕ ਘੱਟ ਆਏ, ਇਹ ਕੰਮ ਦੀ ਕੰਮ ਦੀ ਰੁੱਤ ਹੈ ਜੀ, ਝੋਨਾ ਲੱਗ ਰਿਹਾ। ਲੋਕਾਂ ਨੂੰ ਅੱਜ ਸੱਜਰੇ ਸੱਜਰੇ ਵਿਆਹ ਜਿੰਨਾ ਚਾ ਵੀ ਜਿਹੜਾ ਜਿਨ੍ਹਾਂ ਦੇ ਬੱਚੇ ਚਲੇ ਗਏ, ਜਿਨ੍ਹਾਂ ਦੇ ਇੱਕ ਇੱਕ ਹੀ ਪੁੱਤ ਸੀ ਉਹ ਚਲਿਆ ਗਿਆ, ਅੱਜ ਉਹਨਾਂ ਮਾਵਾਂ ਨੂੰ ਇਹ ਕੋਈ ਮੂੰਹ ਤੇ ਮੁਸਕਰਾਹਟ ਆ ਗਿਆ ਵੀ ਹੈਗੀ ਸਰਕਾਰ ਸੀਗੀ ਜਿਹਨੇ ਸਾਡੇ ਪੁੱਤ ਅੱਜ ਮਰੇ ਪਏ ਨੂੰ ਭੁੱਲ ਜਾਂਦੇ ਲੋਕ, ਉਹਨਾਂ ਨੂੰ ਅੱਜ ਯਾਦ ਕਰਾਤਾ ਇਸ ਸਰਕਾਰ ਨੇ।
ਅੰਕਲ, ਕਿਵੇਂ ਦੇਖਦੇ ਹੋ ਵੀ ਵੱਡੀ ਕਾਰਵਾਈ ਜੋ ਲਗਾਤਾਰ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ੇ ਤਸਕਰਾਂ ਖਿਲਾਫ ਕਰ ਰਹੀ ਹੈ?
ਇਹ ਸਰਕਾਰ ਬਹੁਤ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ। ਸਰਕਾਰ ਨੇ ਤਾਂ ਇੱਕ ਦੱਸਤਾ ਵੀ ਮਾੜੀ ਦੇ ਆਉਣ ਵਾਲੀ ਜਨਰੇਸ਼ਨ ਨੂੰ ਇਹ ਪਤਾ ਲੱਗ ਜੂ ਵੀ ਮਾੜੀ ਦੇ ਕਰਨ ਵਾਲਾ ਬਚਦਾ ਨਹੀਂ, ਮਾੜੀ ਦੇ ਕਰਨ ਵਾਲਾ ਕਦੇ ਨਾ ਅੱਜ ਬਚੇ ਨਾ ਸਵੇਰੇ ਬਚੇ। ਇਹ ਭਗਵੰਤ ਸਿੰਘ ਮਾਨ ਨੇ ਛੋਟੀ ਉਮਰ ਵਾਲੇ ਮੁੱਖ ਮੰਤਰੀ ਨੇ ਐਡਾ ਵੱਡਾ ਜਿਹੜਾ ਉਪਰਾਲਾ ਕੀਤਾ, ਮੈਂ ਉਸ ਤੋਂ ਹੈਰਾਨ ਹੈ ਕਿ ਸਭ ਤੋਂ ਛੋਟੀ ਉਮਰ ਦਾ ਪੰਜਾਬ 'ਚੋਂ ਮੁੱਖ ਮੰਤਰੀ ਸੀ ਤੇ ਉਹਨੇ ਲੋਕਾਂ ਦੇ ਧੀਆਂ ਪੁੱਤ ਬਚਾ ਤੇ ਧੀ ਪੁੱਤ ਕਿ ਅੱਜ ਜਿਹੜੇ ਸੱਥਰ ਵਿਛਦੇ ਸੀ ਸ਼ਾਇਦ ਉਹ ਨਾ ਹੋਣ, ਅਗਾਂਹ ਤੋਂ ਨਹੀਂ ਵਿਛਣਗੇ। ਭਗਵੰਤ ਮਾਨ ਸਿੰਘ ਤੇ ਸਾਡੀ ਵੀ ਉਮਰ ਤੈਨੂੰ ਲੱਗ ਜੇ ਜੱਟਾ, ਭਗਵੰਤ ਮਾਨ ਸਿੰਘ ਨੂੰ ਸਾਡੀ ਉਮਰ ਵੀ ਲੱਗ ਜੇ। ਤੇ ਸਾਡੇ ਪਿੰਡ ਚੋਂ ਕੋਹੜ ਨਿਕਲਿਆ ਨਾ ਜਿਹੜਾ ਜਿਹੜਾ ਕੋਹੜ ਸੀਗਾ, ਇਹ ਸਾਨੂੰ ਪਤਾ, ਜਦੋਂ ਅਸੀਂ ਸੰਸਕਾਰ ਕਰਾਉਂਦੇ ਸੀ ਉਦੋਂ ਅਸੀਂ ਆਂਹਦੇ ਸੀ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਅੱਜ ਜੇ ਇਹੋ ਜਿਹਾ ਕੰਮ ਹੁੰਦਾ।
ਅੱਜ ਦੀ ਜੋ ਕਾਰਵਾਈ ਹੋਈ ਹੈ, ਸੰਤੁਸ਼ਟ ਹੋ ਇਸ ਚੀਜ਼?
ਅੱਜ ਕਿੰਨੇ ਘੱਟ
ਹਾਂਜੀ, ਬਿਲਕੁਲ ਸੰਤੁਸ਼ਟ।
ਲੰਮੇ ਸਮੇਂ ਤੋਂ ਕਹਿੰਦੇ ਵੀ ਇਹ ਤਸਕਰ ਸੀਗੇ, ਅ, ਨਸ਼ੇ ਦਾ ਕਾਰੋਬਾਰ ਕਰਦੇ ਆ ਰਹੇ ਸੀ, ਪਰ ਉਹ ਵੀ ਹੁਣ
ਇਹ ਤਾਂ ਜੀ ਬਹੁਤ ਪੁਰਾਣਾ ਸੀਗਾ ਜੀ ਇਹ, ਪਰ ਜਿਹੜੀ ਕਾਰਵਾਈ ਆਹ ਹੋਈ ਹੈ ਨਾ, ਇਹ ਸ਼ਲਾਘਾਯੋਗ ਹੈ। ਇਹ ਇਹ ਡਿਸਟ੍ਰਿਕਟ ਮੁਕਤਸਰ ਸਾਹਿਬ ਦੀ ਪੁਲਿਸ ਉਹ ਵੀ ਸ਼ਲਾਘਾਯੋਗ ਹੈ। ਡੀਡੀਪੀਓ, ਬੀਡੀਓ ਸਾਹਿਬ, ਜਿੰਨੇ ਵੀ ਮੁਲਾਜ਼ਮ ਇਹਦੇ ਚ ਆਏ ਆ, ਸਾਰੇ ਸਾਰਿਆਂ ਨੂੰ ਵਧਾਈ ਹੈ ਜੀ ਇਸ ਗੱਲ ਦੀ। ਤੇ ਸਾਨੂੰ ਜ਼ਰੂਰ ਆ, ਬੁਰੇ ਆ, ਬੁਰਾ ਜਿਹੜਾ ਬ- ਬੁਰਾ ਕਰਦਾ ਉਹ ਅੱਜ ਸਾਡੇ ਤੇ ਗਰਮ ਹੋਊਗਾ। ਬੁਰੀ ਕਰਨ ਵਾਲਾ ਅੱਜ ਸਾਡੇ ਤੇ ਨਾਰਾਜ਼ ਆ, ਉਹਨੇ ਸਾਨੂੰ ਮੂੰਹ ਨਹੀਂ ਲਾਉਣਾ, ਉਹਨੇ ਸਾਡੇ ਨਾਲ ਗੱਲ ਨਹੀਂ ਕਰਨੀ, ਪਰ ਜਿਨ੍ਹਾਂ ਦੇ ਪੁੱਤ ਬ- ਬਚੇ ਆ ਨਾ, ਉਹ ਸਾਨੂੰ ਮੂੰਹ ਜ਼ਰੂਰ ਲਾਉਣਗੇ।
ਝੋਰੜ।
ਕੀ ਕੀ ਨਾ ਵੀਰੇ?
ਬਾਈ, ਕਿਵੇਂ ਦੇਖਦੇ ਹੋ ਬਲਰਾਜ ਸਿੰਘ?
ਬਲਰਾਜ ਸਿੰਘ, ਪਿੰਡ ਝੋਰੜ ਜੀ।
ਅੱਜ ਦੀ ਕਾਰਵਾਈ ਕਿਵੇਂ ਦੇਖ ਰਹੇ ਹੋ ਜਿਹੜਾ ਅੱਜ ਨਸ਼ਾ ਤਸਕਰਾਂ ਦੇ ਘਰ?
ਨਹੀਂ, ਅਸੀਂ ਬਹੁਤ ਖੁਸ਼ ਹਾਂ ਜੀ। ਆ ਪੰਜਾਬ ਸਰਕਾਰ ਨੇ ਐਡਾ ਵੱਡਾ ਐਕਸ਼ਨ ਲਿਆ ਅੱਜ ਨਸ਼ਾ ਤਸਕਰਾਂ ਤੇ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਪਿਛਲੇ ਸਮਿਆਂ ਦੇ ਵਿੱਚ, ਤੇ ਅਸੀਂ ਧੰਨਵਾਦੀ ਹਾਂ ਭਗਵੰਤ ਮਾਨ ਸਰਕਾਰ ਦੇ, ਜਿਨ੍ਹਾਂ ਨੇ ਕਾਰਵਾਈ ਕਰਵਾਈ।
ਕਿੰਨਾ ਕੁ ਕਿੰਨੇ ਕੁ ਨੌਜਵਾਨ ਆ ਜੋ ਇਸ ਪਿੰਡ ਤੋਂ ਆਪਣੀ ਕੀਮਤੀ ਜਾਨਾਂ ਗਵਾ ਕੇ ਜਾ ਚੁੱਕੇ?
ਉਹ ਅਣਗਿਣਤੀ ਹੈ ਜੀ, ਬਹੁਤ ਜ਼ਿਆਦਾ।
ਪਰ ਦਸ ਪੰਦਰਾਂ ਮੁੰਡੇ ਸੀਗੇ ਜੀ।
ਅੱਜ ਤੋਂ ਚਾਰ ਦਿਨ ਪਹਿਲਾਂ ਇੱਕ ਮੁ- ਮੁੰਡੇ ਦੀ ਮੌਤ ਹੋਈ ਹੈ ਜੀ। ਇਹ ਤੋਂ ਪਹਿਲਾਂ ਬਹੁਤ ਜ਼ਿਆਦਾ ਮੌਤਾਂ ਹੋ ਗਈਆਂ ਮੁੰਡਿਆਂ ਦੀਆਂ। ਪੀੜ੍ਹੀ ਸਾਰੀ ਨਸ਼ੇ ਦੇ ਵਿੱਚ ਵੜੀ ਪਈ ਹੈ, ਤੇ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਕਾਰਵਾਈ ਕੀਤੀ।
ਲਗਾਤਾਰ ਹੀ ਪੰਜਾਬ ਸਰਕਾਰ ਇਦਾਂ ਦੇ ਐਕਸ਼ਨ ਦੇ ਵਿੱਚ ਹੈ ਤੇ ਕਿਵੇਂ ਦੇਖਦੇ ਹੋ?
ਲਗਾ ਨਹੀਂ, ਬਹੁਤ ਵੱਡਾ ਉਪਰਾਲਾ ਜੀ ਪੰਜਾਬ ਸਰਕਾਰ ਦਾ। ਬਹੁਤ ਲੋਕ ਖੁਸ਼ ਹੈ ਜੀ ਇਸ ਕੰਮ ਤੋਂ। ਹੌਲੀ ਹੌਲੀ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਆ ਰਹੀ ਹੈ ਬਈ ਸਹੀ ਹੋ ਰਿਹਾ ਕੰਮ। ਹੌਲੀ ਹੌਲੀ ਸਿਸਟਮ ਦੇ ਵਿੱਚ ਸੁਧਾਰ ਆਊਗਾ ਜੀ।
ਰਹਿਣ ਵਾਲੇ ਹੋ?
ਮੰਦਰ ਸਿੰਘ ਮੇਰਾ ਨਾਮ ਹੈ ਜੀ, ਪਿੰਡ ਝੋਟ ਦੇ ਰਹਿਣ ਵਾਲੇ ਆ।
ਜੀ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਕਾਰਵਾਈ ਕੀਤੀ ਹੈ, ਘਰ ਢਾਏ ਜਾ ਰਹੇ ਨੇ ਪਿੰਡ 'ਚ?
ਨਹੀਂ, ਬਹੁਤ ਸੋਹਣਾ ਕੰਮ ਕਰ ਰਹੀ ਹੈ ਪੰਜਾਬ ਸਰਕਾਰ। ਜਿਹੜਾ ਹੁਣ ਆਹ ਜਿਹੜੀਆਂ ਦੁਕਾਨਾਂ ਬਣੀਆਂ ਸੀਗੀਆਂ ਸਾਡੇ ਦੇ ਇਸ ਨਾਲ, ਆਹ ਜਿਹੜੀ ਦੁਕਾਨ ਹੈ ਇਹ ਪੂਰੀ ਦੁਕਾਨ ਹੀ ਸੀ, ਆਪ ਤਾਂ ਜੇਲ੍ਹ 'ਚ ਬੈਠੇ ਇੱਥੇ ਲੁਕੋ ਕੇ ਰੱਖ ਲੈਂਦੇ ਸੀਗੇ। ਜਿਹੜਾ ਇਹ ਸਫਾਇਆ ਹੋ ਰਿਹਾ, ਇਹ ਤਾਂ ਦੁਕਾਨਾਂ ਦਾ ਹੀ ਹੋ ਰਿਹਾ ਇੱਥੇ, ਇੱਥੋਂ ਵੇਚਦੇ ਸੀਗੇ।
ਕਿੰਨਾ ਕੁ ਸਮਾਂ ਹੋਇਆ ਇਸ ਜਿਹੜਾ ਜਿਹੜਾ ਘਰ ਆ ਢਹਿਣ ਲੱਗਿਆ, ਇਹਦੇ ਜਿਹੜਾ ਮਾਲਕ ਹੈ ਜਾਂ ਨਸ਼ਾ ਤਸਕਰੀ ਕਰਦਾ, ਕਿੰਨਾ ਸਮਾਂ ਹੋ ਗਿਆ?
ਹਾਂਜੀ, ਇਹ ਤਾਂ ਪਹਿਲਾਂ ਦਾ ਹੀ ਕਰਦਾ ਸੀਗਾ, ਪਹਿਲਾਂ ਕੋਈ ਆਇਆ ਹੀ ਨਹੀਂ ਉੱਤੇ। ਸਰਕਾਰਾਂ ਆਉਂਦੀਆਂ ਸੀਗੀਆਂ, ਜ਼ਮਾਨਤ ਕਰਾ ਕੇ ਲੈ ਆਉਂਦੀਆਂ ਸੀ। ਹੁਣ ਜਿਹੜਾ ਹੋਇਆ ਇਹ ਸਖਤੀ ਹੋਈ ਆ, ਸਾਰੇ ਆਪਦਾ ਕਰੀ ਜਾਂਦੇ ਸੀਗੇ, ਉਵੇਂ ਜ਼ਮਾਨਤ ਹੋ ਜਾਂਦੀ ਸੀ, ਕੋਈ ਗੌਲਦਾ ਹੀ ਨਹੀਂ ਸੀਗਾ।
ਸਰਕਾਰਾਂ ਰਲੀਆਂ ਮਿਲੀਆਂ ਸੀ ਜੀ।
ਆ ਹੁਣ ਜਿੰਦਰੇ ਲੱਗੇ ਪਏ ਤੁਹਾਡੇ ਕੋਲੇ, ਜੇਲ੍ਹਾਂ 'ਚ ਬੈਠੇ ਆ। ਇੱਕ ਅੱਧਾ ਬੰਦਾ ਇਹਨਾਂ ਦਾ ਇੱਥੇ ਆ, ਉਹ ਨਾਲ ਚੋਰੀਆਂ ਕਰੀ ਜਾਂਦਾ, ਨਾਲ ਆਪਣਾ ਮਕਾਨ ਆ ਬਿਲਕੁਲ ਨਾਲ ਕੰਧ ਆਪਣੀ ਕ- ਇੱਥੋਂ ਦੀ ਚੜ੍ਹ ਕੇ ਕ- ਕਣਕ ਵੀ ਚੱਕੀ ਜੀ ਇਹਨਾਂ ਨੇ, ਤੇਰਾਂ ਚੌਦਾਂ ਕੁਇੰਟਲ ਕਣਕ ਇਹਨਾਂ ਨੇ ਨਾਲ ਉੱਤੋਂ ਦੀ ਚੱਕ ਕੇ ਟਪਾ ਲਈ ਇੱਥੋਂ ਰਾਤ ਨੂੰ ਨਾਲੋਂ।
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਨਸ਼ਾ ਤਸਕਰੀ ਦੇ ਖਿਲਾਫ ਜਿਹੜਾ ਇੱਕ ਕੰਮ ਮੁਹਿੰਮ ਸ਼ੁਰੂ ਕੀਤੀ ਹੋਈ ਹੈ?
ਅਸੀਂ ਤਾਂ ਬਹੁਤ ਸੋਹਣਾ ਇਹ ਦੇਖਦੇ ਆ, ਜਿਹੜੀਆਂ ਦੁਕਾਨਾਂ ਇਹਨਾਂ ਨੇ ਸਾਫ਼ ਕਰੀਆਂ, ਸਰਕਾਰ ਨੇ ਬਹੁਤ ਸੋਹਣਾ ਕੰਮ ਕਰ ਰਹੀ ਹੈ। ਜਿਹੜਾ ਇਹ ਨਸ਼ਿਆਂ ਦੇ ਖਿਲਾਫ ਚੱਲੀ ਹੈ, ਸਭ ਤੋਂ ਵੱਡਾ ਕੰਮ ਹੈ। ਜਿੰਨੇ ਇੱਥੇ ਨੌਜਵਾਨਾਂ ਦੀ ਅੱਗੇ ਮੌਤ ਹੋਈ ਹੈ ਨਸ਼ਿਆਂ ਨਾਲ, ਕਿ ਟੀਕਾ ਲਾ ਕੇ ਮਰ ਗਿਆ, ਕੋਈ ਚਿੱਟਾ ਖਾ ਕੇ ਮਰ ਗਿਆ।
ਠੀਕ ਹੈ। ਹਾਂਜੀ ਬ੍ਰਦਰ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਝੋੜਾਂ ਤੋਂ ਹੀ ਰਹਿਣ ਵਾਲਾ ਮੈਂ।
ਜੀ।
ਕਿਵੇਂ ਦੇਖਦੇ ਹੋ ਅੱਜ ਦੀ ਕਾਰਵਾਈ ਹੈ ਜਿਹੜੀ ਅਹ, ਯੁੱਧ ਨਸ਼ਾ ਵਿਰੁੱਧ ਅਹ, ਨਸ਼ਾ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ?
ਅੱਜ ਅੱਜ ਦੀ ਕਾਰਵਾਈ ਬਹੁਤ ਵਧੀਆ ਜੀ, ਸਾਰਾ ਪਿੰਡ ਇਹਦਾ ਸਹਿਯੋਗ ਕਰ ਰਿਹਾ ਪ੍ਰਸ਼ਾਸਨ ਦਾ, ਵੀ ਇਹ ਸਾਡੇ ਪਿੰਡ ਦੇ ਨੌਜਵਾਨਾਂ ਲਈ ਮੰਨ ਲਓ ਇੱਕ ਨਵੀਂ ਜ਼ਿੰਦਗੀ ਸਮਝ ਲਓ ਹੈਗੀ ਹੈ, ਸ਼ੁਰੂ ਹੋਈ ਹੈ। ਵੀ ਜੇ ਸਾਡੇ ਪਿੰਡ ਚੋਂ ਨਸ਼ਾ ਪਹਿਲਾਂ ਇੰਨਾ ਮਸ਼ਹੂਰ ਸੀ ਪਿੰਡ, ਠੀਕ ਹੈ, ਹੁਣ ਨੱਬੇ ਪਰਸੈਂਟ ਰੋਕ ਹੈਗੀ ਹੈ, ਜਿਹੜੀ ਪੰਜ ਸੱਤ ਪਰਸੈਂਟ ਰਹਿੰਦੀ ਸੀ ਉਹ ਅੱਜ ਮੰਨ ਲਓ ਇਹਨਾਂ ਨੂੰ ਪੂਰਾ ਡਰ ਪੈ ਜਾਊਗਾ ਇਹਦਾ ਵੀ ਜਿਹੜੀਆਂ ਵੀ ਇਹਨਾਂ ਨੇ ਨਜਾਇਜ਼ ਮਕਾਨ ਬਣਾਏ ਸੀ ਨਸ਼ਾ ਵੇਚ-ਵੇਚ ਕੇ। ਤੁਸੀਂ ਇਹ ਦੇਖੋ ਵੀ ਵੀਹ ਤੋਂ ਪੱਚੀ ਕਿੱਲਿਆਂ ਵਾਲਾ ਇਹ ਕੋਠੀ ਨਹੀਂ ਪਾ ਸਕਦਾ ਜਿਹੜੀ ਕੋਠੀ ਇਹਨਾਂ ਨੇ ਮੰਨ ਲਓ ਇੱਕ ਨਸ਼ਾ ਵੇਚ-ਵੇਚ ਕੇ ਪਾਈ ਹੋਈ ਹੈ।
ਆਲੀਸ਼ਾਨ ਕੋਠੀ ਕਹਿ ਸਕਦੇ
ਹਾਂ, ਆਲੀਸ਼ਾਨ ਕੋਠੀਆਂ ਇਹਨਾਂ ਨੇ ਪਾਈਆਂ ਹੋਈਆਂ। ਇਹ ਐਸ਼ੋ ਆਰਾਮ ਦੀ ਜ਼ਿੰਦਗੀ ਇਹਨਾਂ ਨੇ ਜਿਹੜੀ ਜਿਉਈ ਹੈ, ਅੱਜ ਇਹ ਜੇਲ੍ਹਾਂ 'ਚ ਆ ਸਾਰੇ। ਕੁਛ ਉਹ ਇਹਨਾਂ ਦੇ ਆਪਦੇ ਵੀ ਜਵਾਕ ਨਸ਼ੇ ਤੇ ਲੱਗ ਚੁੱਕੇ ਆ। ਹੁਣ ਇਸ ਟਾਈਮ ਚੋਰੀਆਂ।
ਕੀ ਨਾਂ ਨੇ ਇਹਨਾਂ ਦੇ, ਕਿ ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰ ਰਹੇ ਸੀ, ਕਿੰਨੇ ਕੁ ਮਾਮਲੇ ਦਰਜ ਨੇ ਇਹਨਾਂ ਦੇ?
ਇਹਨਾਂ ਤੇ ਮਾਮਲੇ ਦਾ ਮੰਨ ਲਓ ਜੀ ਘੱਟੋ ਘੱਟ ਬਾਰਾਂ ਤੇਰਾਂ ਇੱਕ ਬੰਦੇ ਤੇ ਹੈ। ਇਹ ਚਾਰ ਪੰਜ ਸਾਡੇ ਪਿੰਡ 'ਚ ਬੰਦੇ ਸੀਗੇ ਜਿਨ੍ਹਾਂ ਨੇ ਵੱਡੇ ਹਾਂ ਹਾਂ, ਜਿਹੜੇ ਜਿਹੜਿਆਂ ਦਾ ਹੱਥਾ ਬਹੁਤ ਦੂਰ ਤੱਕ ਸੀਗਾ।
ਵੱਡੇ ਘਰ ਸੀਗੇ ਤੇ ਵੱਡੇ ਡੀਲਰ ਕਹਿ ਸਕਦੇ।
ਪਹਿਲਾਂ ਵਾਲੀਆਂ ਸਰਕਾਰਾਂ 'ਚ ਕੀ ਸੀ, ਇਹ ਆਪਦੀਆਂ ਸਿਫਾਰਸ਼ਾਂ ਸਿਰ ਤੇ ਠੀਕ ਆ ਉੱਥੋਂ ਛੁੱਟ ਆਉਂਦੇ ਸੀ, ਜਾਂ ਕੀ ਆ ਪੰਚਾਇਤਾਂ ਇਹੋ ਜਿਹੀਆਂ ਬਣਦੀਆਂ ਰਹੀਆਂ ਵੀ ਇਹਨਾਂ ਦੀਆਂ ਜ਼ਮਾਨਤਾਂ ਹੁੰਦੀਆਂ ਰਹੀਆਂ। ਅੱਜ ਪੰਚਾਇਤ ਪੂਰਾ ਸਹਿਯੋਗ ਦੇ ਰਹੀ ਹੈ, ਨਸ਼ੇ ਦੀ ਕੋਈ ਜ਼ਮਾਨਤ ਨਹੀਂ ਨਸ਼ੇ ਵਾਲੇ ਦੀ ਦੇ ਰਿਹਾ, ਤਾਂ ਕਰਕੇ ਇਹ ਕਾਰਵਾਈਆਂ ਮੰਨ ਲਓ ਸਰਕਾਰ ਨੂੰ ਵੀ ਸੌਖਾ ਹੋਇਆ ਹੈ। ਸਰਕਾਰ ਵੀ ਨਾਲ ਸਹਿਯੋਗ ਕਰ ਰਹੀ ਹੈ, ਪੰਚਾਇਤਾਂ ਵੀ ਨਾਲ ਲੱਗੀਆਂ ਹੋਈਆਂ। ਸਾਡੀ ਪੰਚਾਇਤ ਪੂਰਾ ਇਸ ਵਿੱਚ ਦੇ ਰਹੀ ਹੈ ਸਹਿਯੋਗ ਵੀ ਅਸੀਂ ਨਾਲ ਹੈ ਜੀ ਤੁਹਾਡੇ। ਸਾ-
ਕਰ ਲਈ।
हाँ सर, जो आज ये मकान गिराए जा रहे हैं, टोटल कितने होंगे?
ਇਹ ਬੇਸਿਕਲੀ ਜੋ ਇੱਕ ਨੋਟੋਰੀਅਸ ਪਿੰਡ ਹੈਗਾ ਝੂੜ ਪਿੰਡ ਦੇ, ਇਹਦੇ ਜੋ ਸਮਗਲਰ ਤੇ ਪੈਡਲਰ ਤਿੰਨ ਸੀਗੇ ਨੋਟੋਰੀਅਸ, ਇਹਨਾਂ ਦੇ ਮਲਟੀਪਲ ਐਫ ਆਈ ਆਰਸ ਸੀਗੀਆਂ। ਤਾਂ ਇਸ ਤੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕੀਤੀ ਗਈ ਹੈ। ਜੋ ਕੰਡਕਟਿੰਗ ਏਜੰਸੀ ਬੀਡੀਪੀਓ ਵੱਲੋਂ ਇੱਕ ਪੁਲਿਸ ਰਿਕੁਐਸਟ ਕੀਤੀ ਗਈ ਸੀਗੀ ਕਿ ਏਰੀਏ ਦੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਦੇ ਲਈ ਪੁਲਿਸ ਡਿਪਲੋਇਮੈਂਟ ਕੀਤੀ ਜਾਏ, ਤੇ ਪ੍ਰੋਪਰ ਕਾਰਡਨ ਕਰਕੇ ਤੇ ਪੁਲਿਸ ਡਿਪਲੋਇਮੈਂਟ ਕੀਤੀ ਗਈ ਹੈ। ਤਾਂ ਤਿੰਨ ਜੋ ਅ, ਪੁਰਾਣੇ ਪੈਡਲਰਸ ਹੈਗੇ, ਸੱਤੋ, ਭੂਪੋ ਤੇ ਰਾਣੀ, ਇਹਨਾਂ ਦੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਪੁਲਿਸ ਵੱਲੋਂ ਐਗਜ਼ੀਕਿਊਟ ਕੀਤੀ ਗਈ ਹੈ। ਤੇ ਜੋ ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਹੈ, ਇਸ 'ਚ ਐਗਜ਼ੈਂਪਲਰੀ ਤੇ deterrent action day to day base 'ਚ ਲਿਆ ਜਾ ਰਿਹਾ ਹੈ। ਤੋ ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਅੱਜ ਤਿੰਨੋਂ ਜੋ ਸਟਰਕਚਰਸ ਹੈਗੇ, ਇਸ ਦੇ ਅਗੇਂਸਟ ਇੱਕ ਡੈਟਰੈਂਟ ਕਾਰਵਾਈ ਕਰਦੇ ਹੋਏ ਤਿੰਨੋਂ ਡਿਮੋਲੀਸ਼ਨ ਐਗਜ਼ੀਕਿਊਟ ਕੀਤੀ ਗਈ ਹੈਗੀ ਹੈ। ਤੇ ਮੈਂ ਲੋਕਾਂ ਦੇ ਇਹੀ ਅਪੀਲ ਕਰਨਾ ਚਾਹਾਂਗਾ ਕਿ ਜੋ ਵੀ ਕੋਈ ਕਿਸੇ ਡਰੱਗਸ ਦੇ ਵੀ ਇਸ਼ੂ 'ਚ ਕੋਈ ਇਨਪੁਟ ਦੇਣਾ, ਫੀਡਬੈਕ ਦੇਣਾ ਚਾਹੁੰਦਾ ਹੈਗਾ, ਉਹ ਬੇਸੰਕੋਚ, ਬੇਝਿਜਕ ਦੇ ਸਕਦਾ ਹੈਗਾ। We are committed for exemplary and deterrent action against smuggle drug smugglers and peddlers. ਤੇ ਜੋ ਵੀ ਕੋਈ ਇਸ ਤੇ ਡਰੱਗ ਟ੍ਰੇਡ ਤੇ ਡਰੱਗ ਸੇਲ ਆਫ ਡਰੱਗਸ ਤੇ ਕੋਈ proceed of sale of drugs ਤੇ ਕੋਈ ਇਨਕਮ ਜਨਰੇਟ ਕਰਤੇ ਕੋਈ ਬਣਾਉਂਦਾ ਹੈਗਾ ਇਲੀਗਲ ਸਟਰਕਚਰ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਕੁ ਮਾਮਲੇ ਦਰਜ ਹੋਣਗੇ ਸਰ?
ਇਹ ਇਨ ਤਿੰਨਵਾਂ ਤੇ ਮਲਟੀਪਲ ਐਫ ਆਈ ਆਰਸ ਹੈਗੇ, ਸੱਤ ਸੱਤ ਅੱਠ ਅੱਠ ਪਰਚੇ ਹੈਗੇ, ਤੇ ਇਸ ਦੇ ਬੇਸ ਤੇ ਫਿਰ ਅੱਗੇ ਡਿਵੈਲਪ ਕਰਕੇ ਇਸ ਚੀਜ਼ ਨੂੰ ਵੈਰੀਫਾਈ ਕਰਕੇ ਕਾਰਵਾਈ ਕੀਤੀ ਗਈ।
ਹੋਰ ਵੀ ਕੋਈ ਆਇਡੈਂਟੀਫਾਈ ਹੋ ਰਿਹਾ ਜੀ ਇਸ?
ਅ, ਇਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਇਹ ਕਾਰਵਾਈ ਜਾਰੀ ਹੈਗੀ ਹੈ। ਜੋ ਵੀ ਕੋਈ proceed of sale of drugs ਤੇ ਕੋਈ ਇਲੀਗਲ ਬਿਲਡਿੰਗ ਸਟਰਕਚਰ ਕੋਈ ਬਣਾਇਆ, ਉਸ ਦੀ ਵੈਰੀਫਿਕੇਸ਼ਨ ਹੁੰਦੀ ਹੈ। ਜੋ ਸਿਵਲ ਸਾਈਡ ਤੋਂ ਵੀ ਜੋ ਲੋਕਲ ਕੋਈ ਮਾਰਕੀਟ ਕਮੇਟੀ, ਬੀਡੀਪੀਓ ਹੈ, ਜੋ ਵੀ ਕੰਸਰਨ ਸਿਵਲ ਅਥਾਰਟੀ ਹੈ, ਉਸ ਤੇ ਕ੍ਰਾਸ ਚੈੱਕ ਕਰਕੇ, ਵੈਰੀਫਾਈ ਕਰਕੇ ਜੋ ਵੀ ਕਾਰਵਾਈ ਬਣਦੀ ਹੈ, ਉਸ ਤੇ ਐਗਜ਼ੀਕਿਊਟ ਕੀਤਾ ਜਾਂਦਾ।
ਸਰ, ਕੋਈ ਇਹ ਦੱਸਿਆ ਵੀ ਕਿੰਨੇ ਕੁ ਦੀ ਪ੍ਰਾਪਰਟੀ ਹੋਊਗੀ ਮੰਨ ਲਓ ਸ਼ੁਰੂ ਵਿੱਚ?
ਨਹੀਂ, it is difficult to quantify ਕਿ ਮਾਰਕੀਟ ਵੈਲਿਊ ਕਿਤਨੀ ਹੋਏਗੀ, ਬਟ ਇਸ 'ਚ ਤੁਸੀਂ ਦੇਖ ਰਹੇ ਹੈਗੇ ਹੋ ਕਿ ਪ੍ਰੋਪਰ ਇੱਕ ਕੋਠੀ ਟਾਈਪ ਬਣਾਈ ਹੋਈ ਹੈਗੀ ਹੈ ਤੇ proceed of sale of drugs 'ਚ ਇਸ 'ਚ ਕਾਫੀ ਨੋਟੋਰੀਅਸ ਇਹ ਪੈਡਲਰ ਰਹੇ ਹੈਗੇ। ਪਿੰਡ 'ਚ ਵੀ ਜੋ ਇੱਕ ਜਨਰਲ ਇੰਪ੍ਰੈਸ਼ਨ, ਪਰਸੈਪਸ਼ਨ ਸੀਗਾ ਕਿ ਇਹ ਡੈਟਰੈਂਟ ਐਕਸ਼ਨ 'ਚ ਬਹੁਤ ਫਰਕ ਪਏਗਾ, ਤੇ ਜਨਰਲ ਵੀ ਨੱਬੇ ਪਰਸੈਂਟ ਦੇ ਕਰੀਬ ਪਬਲਿਕ 'ਚ ਸੈਟੀਸਫੈਕਸ਼ਨ ਹੈਗੀ ਹੈ ਕਿ ਇਸ ਚੀਜ਼ ਦੇ ਬਾਰੇ ਪਬਲਿਕ ਨੂੰ ਲੱਗਦਾ ਹੈਗਾ ਕਿ ਸਹੀ ਕਾਰਵਾਈ ਕੀਤੀ ਗਈ।
ਉਹ ਉਹ ਜਦੋਂ ਜਾਂਦਾ ਇਕੱਲਾ, ਮਤਲਬ ਹੀ ਨਹੀਂ ਕੁਛ। ਇਹ ਅੱਜ ਜਿਹੜਾ ਆਏ ਹੋਇਆ ਨਾ, ਅੱਜ ਹੋਰ ਨਾ ਤਾਂ ਨਹੀਂ, ਇੱਕ ਇਹ ਤਖਤ ਜੀ ਪੈ ਗਈ ਹੈ ਵੀ ਮਾੜਾ ਕੰਮ।
ਥੋੜਾ ਨੇੜੇ ਤੇ
ਨੇੜੇ ਨੇੜੇ ਹੋ ਜਾਓ।
ਮੇਰਾ ਖਿਆਲ
ਹਾਂਜੀ ਬੀਬੀ, ਆਪਦਾ ਨਾਮ ਦੱਸ ਕੇ ਦੱਸੋ ਕੀ ਗੱਲ।
ਠੀਕ। ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਸਿਮਰਜੀਤ ਕੌਰ ਹੈ, ਪਿੰਡ ਝੋੜ ਦੀ ਰਹਿਣ ਵਾਲੀ ਹਾਂ। ਮੈਂ ਐਜ਼ ਏ ਪੰਚਾਇਤ ਮੈਂਬਰ ਕੰਮ ਕਰਦੀ ਹਾਂ। ਅੱਜ ਜੋ ਵੀ ਪ੍ਰਸ਼ਾਸਨ ਦਾ ਇੱਥੇ ਪੀਲਾ ਪੰਜਾ ਚੱਲਿਆ, ਇਸ ਇਸ ਤੋਂ ਸਾਰਾ ਪਿੰਡ ਬਹੁਤ ਜ਼ਿਆਦਾ ਖੁਸ਼ ਹੈ। ਇਹੋ ਜਿਹੀ ਕਾਰਵਾਈ ਅੱਗੇ ਤੋਂ ਵੀ ਹੁੰਦੀ ਰਹੂਗੀ, ਅਸੀਂ ਆਸ ਉਮੀਦ ਕਰਦੇ ਹਾਂ ਵੀ ਹੋ ਸਕਦਾ ਜੇ ਹੁਣ ਨਸ਼ਿਆਂ ਨੂੰ ਠੱਲ ਪੈ ਗਈ ਤਾਂ ਕਈ ਘਰਾਂ ਦੇ ਚਿਰਾਗ ਬਚ ਜਾਣਗੇ। ਪਰ ਵੈਸੇ ਜੇ ਇਹੀ ਸਕੰਜਾ ਪਹਿਲਾਂ ਕਸਿਆ ਹੁੰਦਾ ਤਾਂ ਆਹ ਉਮੀਦਾਂ ਇਹਨਾਂ ਦੀਆਂ ਦੋ ਦੋ ਤਿੰਨ ਤਿੰਨ ਕੋਠੀਆਂ ਪੈਣੀਆਂ ਨਹੀਂ ਸੀਗੀਆਂ। ਵੀ ਹੁਣ ਵੀ ਚਲੋ ਜੇ ਹਲੇ ਵੀ ਸੰਭਲਦੇ ਆ ਤਾਂ ਉਮੀਦ ਕਰਦੇ ਆ ਵੀ ਨਸ਼ਾ ਰੁਕ ਜੂਗਾ ਇਹ।
ਕਿੰਨੀਆਂ ਕੁ ਮੌਤਾਂ ਹੋਈਆਂ ਤੁਹਾਡੇ ਪਿੰਡ ਨਸ਼ੇ ਨਾਲ?
ਹੋ ਗਈਆਂ ਜੀ ਟੋਟਲੀ, ਹਾਂਜੀ, ਵੀਹ ਪੱਚੀ। ਕਈ ਤਾਂ ਕੱਲੇ ਕੱਲੇ ਮਾਵਾਂ ਦੇ ਪੁੱਤ ਹੁੰਦੇ ਆ ਹਨਾ, ਕਈ ਦਿਹਾੜੀ ਕਰਦੇ ਆ ਨਾ ਜਿਹੜੇ, ਉਹ ਵੀ ਨਸ਼ਾ ਲਾਉਂਦੇ ਹੀ ਇੱਥੇ, ਤਾਂ ਫਿਰ ਮਾਵਾਂ ਦਾ ਤਾਂ ਉਹਨਾਂ ਨੂੰ ਕੋਈ ਹਾਲ ਹੈਗਾ, ਘਰੇ ਕੁੱਟਮਾਰ ਕਰਦੇ ਆ, ਸਮਾਨ ਵੇਚਦੇ ਆ ਹਨਾ। ਆਪਾਂ ਸੁਣਦੇ ਆ ਕਈ ਨਸ਼ੇ ਦੀ ਖਾਤਰ ਆਪਦੇ ਮਾਂ ਪਿਓ ਨੂੰ ਮਾਰੀ ਜਾਂਦੇ ਹੈਗੇ ਆ। ਚਲੋ ਧੰਨਵਾਦ ਕਰਦੇ ਆ ਵੀ ਜੇ ਹਲੇ ਵੀ ਠੱਲ ਪੈਂਦੀ ਹੈ ਤਾਂ ਸੋਚ ਸਕਦੇ ਆ ਵੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਬਚ ਜੂਗੀ ਅੱਗੇ ਜਾ ਕੇ।
ਪਹਿਲਾਂ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਨੇ, ਉਹ ਪਿੰਡ ਦੀ ਕਮੇਟੀ ਦੇ ਵੀ ਗਲ ਪੈ ਜਾਂਦੇ ਸੀ।
ਸਰ ਪਤਾ ਕੀ ਹੈ ਜੀ, ਜਿਹੜੇ ਨਸ਼ੇ ਉਹਨਾਂ ਨੂੰ ਹੌਸਲਾ ਮਿਲਿਆ ਹੋਇਆ ਵੀ ਫੜਾਉਂਦੇ ਤਾਂ ਮਗਰੋਂ ਆ, ਛੁਡਾਉਣ ਵਾਲੇ ਪਹਿਲਾਂ ਉੱਥੇ ਪਹੁੰਚ ਜਾਂਦੇ ਆ, ਠੀਕ ਹੈ ਨਾ। ਵੀ ਇਹ ਹੁਣ ਸਾਰੇ ਹੀ ਆਪਾਂ ਜਿਵੇਂ ਕਹਿ ਦਿੰਦੇ ਹਾਂ, ਰਲਿਆ ਮਿਲਿਆ ਕੰਮ ਚੱਲੀ ਜਾਂਦਾ ਸੀਗਾ। ਵੀ ਜੇ ਮੰਨ ਲਓ ਪਿੰਡ ਦਾ ਕੋਈ ਫੜਾਉਣ ਜਾਂਦਾ ਸੀਗਾ ਤਾਂ ਛੁਡਾਉਣ ਵਾਲੇ ਵੀ ਪਹਿਲਾਂ ਉੱਥੇ ਬੈਠੇ ਹੁੰਦੇ ਸੀਗੇ, ਫੜਾ ਕੇ ਪਹਿਲਾਂ ਘਰੇ ਵਾਪਸ ਆਉਂਦੇ ਸੀ, ਤਾਂ ਜਿਨ੍ਹਾਂ ਨੂੰ ਫੜਾਇਆ ਹੁੰਦਾ ਸੀ ਉਹ ਛੁੱਟ ਕੇ ਪਹਿਲਾਂ ਆ ਜਾਂਦੇ ਸੀਗੇ।
ਹੁਣ ਪੰਚਾਇਤ ਨੇ ਕੋਈ ਫੈਸਲਾ ਕੀਤਾ ਵੀ ਕਿਸੇ ਦੀ ਜ਼ਮਾਨਤ ਨਹੀਂ ਕਰਾਉਣੀ?
ਸਾਡੇ ਸਰ ਨਹੀਂ, ਸਾਡੇ ਸਰਪੰਚ ਸਾਹਿਬ ਰਾਮਚੰਦ ਸਰਪੰਚ ਸਾਹਿਬ ਨੇ, ਇਹਨਾਂ ਨੇ ਅਨਾਉਂਸਮੈਂਟ ਕਰਵਾਈ ਹੈ ਸਪੈਸ਼ਲ ਵੀ ਨਾ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਦੇਣੀ ਹੈ, ਨਾ ਕਿਸੇ ਦੇ ਮਗਰ ਜਾਣਾ ਹੈ। ਅਸੀਂ ਪ੍ਰੋਪਰਲੀ ਬਾਈਕਾਟ ਕੀਤਾ ਹੋਇਆ ਨਸ਼ੇ ਵਾਲਿਆਂ ਦਾ ਹੀ।
ਅੱਜ ਦੀ ਜਿਹੜੀ ਕਾਰਵਾਈ ਹੋਈ ਹੈ, ਤੁਹਾਨੂੰ ਲੱਗਦਾ ਇਹਦੇ ਨਾਲ ਵੀ ਕੋਈ ਜਿਹੜੇ ਨਸ਼ਾ ਵੇਚਦੇ ਨੇ, ਕੋਈ ਮਾੜਾ ਮੋਟਾ ਲੋਕਾਂ ਨੂੰ?
ਨਹੀਂ, ਉਮੀਦ ਹੈਗੀ, ਕਰ ਸਕਦੇ ਆ ਵੀ ਜਿਹੜੇ ਹਿਸਾਬ ਅੱਜ ਹੋਇਆ ਵੀ ਸੰਭਲਣਗੇ ਉਹ ਅੱਗੇ ਤੋਂ ਉਮੀਦ ਕਰਦੇ ਵੀ ਨਹੀਂ ਕੋਈ ਇਹੋ ਜਿਹਾ ਕੰਮ, ਇਹਨਾਂ ਨੂੰ ਵੇਖ ਕੇ ਹੋਰ ਵੀ ਚਾਰ ਜਣੇ ਨਸ਼ਾ ਵੇਚਣਾ ਬੰਦ ਕਰਨਗੇ।
ਸਾਡੇ ਪਿੰਡ ਦਾ ਪੂਰਾ ਸਹਿਯੋਗ ਹੈ ਜੀ।
ਸਾਡੇ ਪਿੰਡ ਦਾ ਪੂਰਾ ਸਹਿਯੋਗ ਹੈ ਜੀ, ਕਿਉਂਕਿ ਸਾਡਾ ਜਿਹੜਾ ਝੋਰੜ ਪਿੰਡ ਹੈ ਉਹ ਆਪਾਂ ਜਿਵੇਂ ਕਹਿ ਦਿੰਦੇ ਆ ਫੇਮਸ ਹੋਇਆ ਪਿਆ ਨਸ਼ੇ ਦੇ ਕਰਕੇ, ਠੀਕ ਹੈ। ਇੱਥੋਂ ਦੀਆਂ ਲੇਡੀਜ਼ ਵੀ ਫੇਮਸ ਹੋਈਆਂ ਪਈਆਂ ਨਸ਼ੇ ਦੇ ਕਰਕੇ। ਜਿਹੜੀਆਂ ਸਹੀ ਲੇਡੀਜ਼ ਆ ਨਾ, ਉਹਨਾਂ ਨੂੰ ਵੀ ਨਹੀਂ ਕੰਮ ਮਿਲਦਾ ਹੈਗਾ, ਵੀ ਕਹਿ ਦਿੰਦੇ ਇੱਥੋਂ ਦੀਆਂ ਤਾਂ ਬੁੜੀਆਂ ਵੀ ਚਿੱਟਾ ਵੇਚਦੀਆਂ। ਪਿੰਡ ਬਹੁਤ ਜ਼ਿਆਦਾ ਨਸ਼ੇ ਕਰਕੇ ਹੀ ਫੇਮਸ ਹੋਇਆ ਪਿਆ ਸੀਗਾ। ਹੁਣ ਉਮੀਦ ਕਰਦੇ ਆ ਵੀ ਹੋ ਸਕਦਾ ਸੁਧਾਰ ਆ ਸਕਦਾ।